ਕੇਲੇ ਜਿਹੜਾ ਉਹਦੀ ਸੇਵਾ ਕਰਦੇ ਹੋ, ਪੁੱਛਣਾ ਚਾਹਾਂਗਾ ਕਿ ਕੇਲੇ ਕਿਉਂ ਦਿੱਤੇ ਜਾਂਦੇ ਨੇ ਅੰਦਰ?
ਵੀ ਗੁਰੂ ਘਰ ਕੋਈ ਵੀ ਚੀਜ਼ ਚੜ੍ਹਦੀ ਆ, ਜੇ ਆਪਾਂ ਭੇਟਾ ਦੀ ਤੌਰ ਤੇ ਮੰਨਾਂਗੇ, ਕੋਈ ਧੰਨ ਦੌਲਤ ਚੜਾਉਂਦਾ, ਕੋਈ ਮਨ ਦੀ ਭੇਟਾ ਚੜਾਉਂਦਾ, ਕੋਈ ਚੀਜ਼ ਚੜਾਉਂਦਾ, ਗੁਰੂ ਕਿਸੇ ਵੀ ਚੀਜ਼ ਨੂੰ ਠੁਕਰਾਉਂਦਾ ਨਹੀਂ ਹੈਗਾ ਕਦੇ ਵੀ ਜ਼ਿੰਦਗੀ 'ਚ। ਕੋਈ ਵੀ ਇਨਸਾਨ ਆਪਣੀ ਸ਼ਰਧਾ ਰੱਖ ਕੇ ਗੁਰੂ ਦੇ ਜੋ ਵੀ ਭੇਟਾ ਦੇ ਦਿੰਦਾ, ਇੱਥੇ ਚੋਰ ਵੀ ਆਉਂਦਾ, ਠੱਗ ਵੀ ਆਉਂਦਾ, ਪ੍ਰੇਮੀ ਵੀ ਆਉਂਦਾ, ਸਾਰਾ ਆਉਂਦਾ, ਕਿਉਂਕਿ ਸਤਿਗੁਰ ਤਾਂ ਐਸਾ ਏ ਵੀ ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗਾ ਮਾਰਗ ਪਾਵੇ।
ਸੰਗਤ ਜਿਹੜੀ ਹੈ ਫਿਰ ਵੀ ਇੰਨੀ ਦੂਰੋਂ ਦੂਰੋਂ ਆਉਂਦੀ ਹੈ, ਗਰਮੀ 'ਚ ਵੀ ਇਦਾਂ ਹੀ ਜਿਹੜਾ ਸੰਗਤ ਪਹੁੰਚਦੀ ਹੈ ਇੱਥੇ।
ਬਾਣੀ ਆ ਹਿਰਦਿਆਂ ਨੂੰ ਠਾਰਦੀ ਆ, ਧੁੱਪਾਂ ਦਾ ਕੀ ਚੀਜ਼ ਹੈ ਇਹ ਤਾਂ ਮੰਨਦੇ ਹੋ। ਪੰਜਵੇਂ ਪਾਤਸ਼ਾਹ ਨੇ ਕਿੱਡਾ ਤਪ ਕੀਤਾ, ਕਿੱਡਾ ਤਵੀ ਤੇ ਬੈਠੇ ਆ, ਸਿੰਘਾਂ ਨੇ ਖੋਪਰੀਆਂ ਲਾਹਤੀਆਂ। ਆਪਾਂ ਕਿਹਦੇ ਜਾ ਰਹੇ ਆ? ਕੀ ਆ ਆਹ ਕੋਈ ਵੀ ਧੁੱਪ ਅਸੀਂ ਮੰਨਦੇ ਨਹੀਂ ਕੋਈ ਧੁੱਪ। ਜਿਹੜੇ ਬਾਣੀ ਪੜ੍ਹਦੇ ਨੇ ਵੀਰ ਜੀ, ਬਾਣੀ ਤਾਂ ਹਿਰਦੇ ਨੂੰ ਠਾਰਦੀ ਹੈ। ਨਾਲੇ ਤਾਂ ਕਹਿੰਦੇ ਬਾਣੀ ਗੁਰੂ ਗੁਰੂ ਆ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਾ ਸੇਵਕ ਜਨ ਮਾਨਾ ਪ੍ਰਤੱਖ ਗੁਰੂ ਨਿਤਾਰੇ। ਤੁਸੀਂ ਸੱਚੇ ਮਨ ਦੇ ਨਾਲ ਪੜ੍ਹੋ, ਨਾ ਤੁਹਾਨੂੰ ਧੁੱਪ ਨਾ ਹਵਾ।
ਇੰਨੀ ਧੁੱਪ ਹੈ ਫਿਰ ਵੀ ਸੰਗਤ ਬੜੀ ਦੂਰੋਂ ਦੂਰੋਂ ਆਉਂਦੀ ਹੈ, ਕੀ ਮਾਨਤਾ ਇੱਥੋਂ ਦੀ?
ਮਾਨਤਾ ਕੋਈ ਖਾਸ ਨਹੀਂ ਹੈਗੀ, ਮਾਨਤਾ ਇਹ ਮਨ ਦੀ ਸ਼ਰਧਾ ਵਾ। ਜਿੱਥੇ ਮਨ ਦੀ ਸ਼ਰਧਾ ਟਿਕ ਜਾਂਦੀ ਉੱਥੇ ਬਾਬੇ ਦੇ ਵਾਰੇ ਨਿਆਰੇ ਹੋ ਜਾਂਦੇ।
ਸੁਣਿਆ ਕਿ ਇੱਥੇ ਬੜਿਆਂ ਦੇ ਕਹਿੰਦੇ ਵੀ ਬਿਮਾਰੀਆਂ ਵੀ ਠੀਕ ਹੁੰਦੀਆਂ ਨੇ ਲੋਕਾਂ ਦੀਆਂ, ਜਿਹੜੀਆਂ ਮਨ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਜਿਹੜੇ ਮਨ 'ਤੇ ਧਾਰ ਕੇ ਆਉਂਦਾ ਬੰਦਾ ਕਿਤੇ ਵੀ ਚਲਾ ਜਾਵੇ, ਉਹ ਹਮੇਸ਼ਾ ਹੀ ਉੱਥੋਂ ਮੰਨਤ ਪੂਰੀ ਹੁੰਦੀ ਹੈ, ਕਿ ਉੱਥੇ ਗੁਰੂ ਨਾਨਕ ਦੇਵ ਆ ਵਾਸਾ ਹੈਗਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਤਿਹਾਸ ਦੇ ਵਿੱਚ ਬਹੁਤ ਵੱਡਾ ਨਾਮ ਜਿਨ੍ਹਾਂ ਦਾ ਆਂਦਾ ਹੈ ਤੇ ਅੱਜ ਸੰਗਤ ਉਹਨਾਂ ਦੇ ਸਥਾਨ ਤੇ ਪਹੁੰਚ ਕੇ ਚੁਪਹਿਰਾ ਸਾਹਿਬ ਜਿਹੜਾ ਕੱਟਦੀ ਹੈ। ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ ਇਸ ਟਾਈਮ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਮਾਡਲ ਟਾਊਨ ਲੁਧਿਆਣਾ ਦੀਆਂ, ਜਿੱਥੇ ਹਰ ਬੁੱਧਵਾਰ ਚਾਹੇ ਗਰਮੀ ਹੋਵੇ, ਚਾਹੇ ਮੀਂਹ ਪੈਂਦਾ ਹੋਵੇ, ਚਾਹੇ ਠੰਡ ਹੋਵੇ, ਜਿਹੋ ਜਿਹਾ ਮਰਜ਼ੀ ਮੌਸਮ ਹੈ, ਸੰਗਤ ਇੱਥੇ ਪਹੁੰਚਦੀ ਹੈ। ਅੱਜ ਸੰਗਤ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ ਕਿ ਇੱਥੇ ਕਿਸ ਕਿਸ ਤਰੀਕੇ ਦੇ ਜਿਹੜਾ ਹੈ ਉਹ ਬਾਬਾ ਜੀ ਦੀ ਕਿਰਪਾ ਹੁੰਦੀ ਹੈ, ਸੰਗਤਾਂ ਦੇ ਜਿਹੜੇ ਕਾਰਜ ਨੇ ਉਹ ਰਾਸ ਆਉਂਦੇ ਨੇ। ਤਪਦੀ ਗਰਮੀ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਸੰਗਤ ਜਿਹੜੀ ਹੈ ਬੈਠੀ ਹੈ, ਲਗਾਤਾਰ ਪਾਠ ਦੇ ਪ੍ਰਵਾਹ ਜਿਹੜੇ ਆ ਚੱਲ ਰਹੇ ਨੇ। ਜਪਜੀ ਸਾਹਿਬ ਮੁੜ ਕੇ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਇੱਥੇ ਹੁੰਦਾ ਚੁਪਹਿਰਾ ਸਾਹਿਬ ਦੇ ਵਿੱਚ। ਸੰਗਤ ਜਿਹੜੀ ਹੈ ਉਹ ਬੜੀ ਦੂਰੋਂ ਦੂਰੋਂ ਆਉਂਦੀ ਹੈ ਇੱਥੇ। ਅੱਜ ਤੁਹਾਡੀ ਗੱਲਬਾਤ ਕਰਵਾਉਂਦੇ ਆ ਸੰਗਤ ਦੇ ਨਾਲ। ਚੁਪਹਿਰਾ ਸਾਹਿਬ ਤੇ ਸੰਗਤ ਜਿਹੜੀ ਹੈ ਉਹ ਲਗਾਤਾਰ ਆਉਂਦੀ ਹੈ। ਇੱਥੇ ਕਹਿੰਦੇ ਨੇ ਕਿ ਬੜਿਆਂ ਦੀਆਂ ਮੰਨਤਾਂ ਜਿਹੜੀਆਂ ਨੇ ਪੂਰੀਆਂ ਹੁੰਦੀਆਂ ਨੇ। ਇੱਥੇ ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਅਸੀਂ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਬਾਬਾ ਜੀ, ਤੁਸੀਂ ਇੱਥੇ ਕੇਲੇ ਜਿਹੜਾ ਉਹਦੀ ਸੇਵਾ ਕਰਦੇ ਹੋ, ਪੁੱਛਣਾ ਚਾਹਾਂਗਾ ਕਿ ਕੇਲੇ ਕਿਉਂ ਦਿੱਤੇ ਜਾਂਦੇ ਨੇ ਅੰਦਰ?
ਵੀਰ ਜੀ, ਵੈਸੇ ਚਲੋ ਬਾਕੀ ਦਾ ਸਾਰਿਆਂ ਦੀ ਆਪੋ ਆਪਣੀ ਸ਼ਰਧਾ ਹੈ। ਮੈਂ ਤਾਂ ਇਹ ਕਹੂੰਗਾ ਵੀ ਗੁਰੂ ਘਰ ਕੋਈ ਵੀ ਚੀਜ਼ ਚੜ੍ਹਦੀ ਆ, ਜੇ ਆਪਾਂ ਭੇਟਾ ਦੀ ਤੌਰ ਤੇ ਮੰਨਾਂਗੇ, ਕੋਈ ਧੰਨ ਦੌਲਤ ਚੜਾਉਂਦਾ, ਕੋਈ ਮਨ ਦੀ ਭੇਟਾ ਚੜਾਉਂਦਾ, ਕੋਈ ਚੀਜ਼ ਚੜਾਉਂਦਾ, ਗੁਰੂ ਕਿਸੇ ਵੀ ਚੀਜ਼ ਨੂੰ ਠੁਕਰਾਉਂਦਾ ਨਹੀਂ ਹੈਗਾ ਕਦੇ ਵੀ ਜ਼ਿੰਦਗੀ 'ਚ। ਕਿਉਂਕਿ ਪੰਜਵੇਂ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਸੁਹਾਣੇ ਦਾ ਇੱਕ ਇਨਸਾਨ ਗਿਆ ਸੀ, ਉਸ ਨੇ ਪ੍ਰਸ਼ਾਦ ਲੈਣ ਤੋਂ ਨਾ ਕਰਦਾ ਸੀ, ਕਿਉਂਕਿ ਅੰਬਾਂ ਦਾ ਪ੍ਰਸ਼ਾਦ ਦਿੰਦੇ ਸੀ ਪੰਜਵੇਂ ਪਾਤਸ਼ਾਹ ਦੇ। ਉਹ ਕਹਿੰਦੇ ਸਾਡੀ ਅਮਾਨਤ ਕਰਕੇ ਰੱਖ ਲਾ। ਫਿਰ ਪੋਹ ਮਾਘ ਦੇ ਵਿੱਚ ਸਤਿਗੁਰੂ ਜੀ ਆਏ ਤੇ ਉਹ ਕਹਿੰਦੇ ਸਾਡੀ ਅਮਾਨਤ ਵਾਪਸ ਕਰ। ਉਹ ਕਹਿੰਦੇ ਵੀ ਇਸ ਦਿਨ ਅੰਬ ਨਹੀਂ ਹੁੰਦੇ। ਮਹਾਰਾਜ ਕਹਿੰਦੇ ਹਲੂਣਾ ਦੇ। ਉੱਥੋਂ ਅੰਬ ਝੜਿਆ ਤੇ ਅੰਬ ਝੜਨ ਦੇ ਨਾਲ ਤੇ ਮਹਾਰਾਜ ਨੂੰ ਛਕਿਆ। ਕਹਿਣ ਦਾ ਭਾਵ ਵੀ ਉਹ ਵੀ ਕੋਈ ਸ਼ਰਧਾ ਰੱਖ ਕੇ ਆਇਆ ਸੀਗਾ ਵੀ ਕੋਈ ਵੀ ਇਨਸਾਨ ਆਪਣੀ ਸ਼ਰਧਾ ਰੱਖ ਕੇ ਗੁਰੂ ਦੇ ਜੋ ਵੀ ਭੇਟਾ ਦੇ ਦਿੰਦਾ, ਇੱਥੇ ਚੋਰ ਵੀ ਆਉਂਦਾ, ਠੱਗ ਵੀ ਆਉਂਦਾ, ਪ੍ਰੇਮੀ ਵੀ ਆਉਂਦਾ, ਸਾਰਾ ਆਉਂਦਾ, ਕਿਉਂਕਿ ਸਤਿਗੁਰ ਤਾਂ ਐਸਾ ਏ ਵੀ ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗਾ ਮਾਰਗ ਪਾਵੈ।
ਬਈ ਇੱਥੇ ਨਾ ਅੱਜ ਇਸ ਟਾਈਮ ਆਪਾਂ ਮੌਸਮ ਦੇਖ ਰਹੇ ਹਾਂ, ਬਹੁਤ ਗਰਮੀ ਹੈ, ਪਸੀਨੋ ਪਸੀਨੀ ਤੁਸੀਂ ਵੀ ਹੋਏ ਪਏ ਹੋ। ਇੱਥੇ ਸੰਗਤ ਜਿਹੜੀ ਹੈ ਫਿਰ ਵੀ ਇੰਨੀ ਦੂਰੋਂ ਦੂਰੋਂ ਆਉਂਦੀ ਹੈ, ਗਰਮੀ 'ਚ ਵੀ ਇਦਾਂ ਹੀ ਜਿਹੜਾ ਸੰਗਤ ਪਹੁੰਚਦੀ ਹੈ ਇੱਥੇ।
ਵੀਰ ਜੀ, ਦੱਸਾਂ ਕੀ ਗੱਲ ਆ, ਅਸੀਂ ਇਹ ਗੱਲ ਕਰਦੇ ਹਾਂ ਹਮੇਸ਼ਾ, ਜਿਹੜੀ ਬਾਣੀ ਆ ਹਿਰਦਿਆਂ ਨੂੰ ਠਾਰਦੀ ਆ, ਧੁੱਪਾਂ ਦਾ ਕੀ ਚੀਜ਼ ਹੈ ਇਹ ਤਾਂ ਮੰਨਦੇ ਹੋ। ਪੰਜਵੇਂ ਪਾਤਸ਼ਾਹ ਨੇ ਕਿੱਡਾ ਤਪ ਕੀਤਾ, ਕਿੱਡਾ ਤਵੀ ਤੇ ਬੈਠੇ ਹਾਂ, ਸਿੰਘਾਂ ਨੇ ਖੋਪਰੀਆਂ ਲਾਹਤੀਆਂ। ਆਪਾਂ ਕਿਹਦੇ ਜਾ ਰਹੇ ਆ? ਕੀ ਆ ਆਹ ਕੋਈ ਵੀ ਧੁੱਪ ਅਸੀਂ ਮੰਨਦੇ ਨਹੀਂ ਕੋਈ ਧੁੱਪ। ਜਿਹੜੇ ਬਾਣੀ ਪੜ੍ਹਦੇ ਨੇ ਵੀਰ ਜੀ, ਬਾਣੀ ਤਾਂ ਹਿਰਦੇ ਨੂੰ ਠਾਰਦੀ ਹੈ। ਨਾਲੇ ਤਾਂ ਕਹਿੰਦੇ ਬਾਣੀ ਗੁਰੂ ਗੁਰੂ ਆ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਾ ਸੇਵਕ ਜਨ ਮਾਨਾ ਪ੍ਰਤੱਖ ਗੁਰੂ ਨੂੰ ਤਾਰੇ। ਤੁਸੀਂ ਸੱਚੇ ਮਨ ਦੇ ਨਾਲ ਪੜ੍ਹੋ, ਨਾ ਤੁਹਾਨੂੰ ਧੁੱਪ ਨਾ ਹਵਾ, ਕਿਉਂਕਿ ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰਨਾਓ। ਜੇ ਪੋਹ ਦੇ ਮਹੀਨੇ 'ਚ ਸਾਹਿਬਜ਼ਾਦਿਆਂ ਨੂੰ ਠੰਡ ਵੀ ਲੱਗ ਸਕਦੀ, ਪਰ ਉਹਨਾਂ ਦੇ ਕੰਠ ਦੇ ਵਿੱਚ ਪ੍ਰਮਾਤਮਾ ਵਸਿਆ ਸੀ। ਇਹ ਲੋਕਾਂ ਦੇ ਹਿਰਦੇ ਦੇ ਵਿੱਚ ਬਾਣੀ ਵਸੀ ਹੋਈ ਆ, ਇਹ ਧੁੱਪਾਂ ਨਹੀਂ ਵਸੀ ਹੋਈ। ਇਹ ਬਾਬਾ ਦੀਪ ਸਿੰਘ ਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਸੀ ਹੋਈ ਆ, ਨਾ ਕਿ ਕੋਈ ਹੋਰ ਚੀਜ਼ ਵਸੀ ਆ, ਤਾਂ ਕਰਕੇ ਇਹਨਾਂ ਨੂੰ ਧੁੱਪਾਂ ਨਹੀਂ ਲੱਗਦੀ। ਮੈਂ ਤਾਂ ਇਹ ਗੱਲ
ਇੱਥੇ ਕਹਿੰਦੇ ਨੇ ਕਿ ਜਿਹੜੀ ਸੰਗਤ ਆਉਂਦੀ ਹੈ ਇੱਥੇ, ਉਹਨਾਂ ਦੇ ਜਿਹੜੇ ਮਨੋਕਾਮਨਾਵਾਂ ਜਿਹੜੀਆਂ ਲੈ ਕੇ ਆਉਂਦੇ ਨੇ ਉਹ ਪੂਰੀਆਂ ਹੁੰਦੀਆਂ ਨੇ ਇੱਥੇ। ਇੱਥੇ ਹੁੰਦਾ ਇਦਾਂ ਦਾ ਕੁਝ?
ਵੀਰ ਜੀ ਮੈਂ ਦੱਸਾਂ ਜੀ, ਵਿਸ਼ਵਾਸ ਰੱਖ ਕੇ ਕਿਤੇ ਵੀ ਚਲੇ ਜਾਓ, ਜੇ ਸਾਨੂੰ ਵਿਸ਼ਵਾਸ ਹੀ ਨਹੀਂ ਹੈਗਾ ਤਾਂ ਕਿਤੇ ਨਹੀਂ ਪੂਰੀ ਹੁੰਦੀ। ਕਿਉਂਕਿ ਜਦੋਂ ਇੱਕ ਵਾਰੀ ਇੱਕ ਇਨਸਾਨ ਤਾਂ ਬਿਲਕੁਲ ਗੁਰਬਾਣੀ ਨਹੀਂ ਸੀ ਪੜ੍ਹਦਾ, ਇੱਕ ਦਿਨ ਉਹਨੂੰ ਤਪ ਕਰਾਇਆ ਗਿਆ, 5-10 ਮਿੰਟ ਵਾਹਿਗੁਰੂ ਵਾਹਿਗੁਰੂ ਕਹਾਇਆ ਗਿਆ। ਉਹ ਕਹਿੰਦਾ ਮੈਂ ਨਰਕ ਚਾਹੀਦਾ ਸਵਰਗ, ਉਹ ਕਹਿੰਦਾ ਮੈਨੂੰ ਸਵਰਗ ਚਾਹੀਦਾ 5 ਮਿੰਟ ਵਾਸਤੇ ਵੀ ਜਿਹੜਾ, ਕਿਉਂਕਿ ਲਿਖਿਆ ਹੋਇਆ ਸੀਗਾ ਉੱਥੇ। ਜਦੋਂ ਉਹਨੇ 5 ਮਿੰਟ ਸਵਰਗ ਦੇ ਵਿੱਚ ਦੇਖਿਆ, 10-40 ਬੰਦੇ ਵਾਹਿਗੁਰੂ ਵਾਹਿਗੁਰੂ ਕਰਦੇ ਸੀ, ਕਹਿੰਦੇ ਹੁਣ ਤੇਰੀ ਵਾਰੀ ਨਹੀਂ ਆਊਗੀ। ਕਿਉਂ? ਕਿਉਂਕਿ ਇੱਥੇ ਲੱਖਾਂ ਹੀ ਬੰਦਾ ਦਾ ਜਾਪ ਕਰਦਾ, ਇੱਥੇ ਨਹੀਂ ਮੁਰਾਦ ਪੂਰੀ ਹੋਊਗੀ, ਉਹ ਕਿੱਥੇ ਹੋਊਗੀ? ਨਾਲੇ ਅਸੀਂ ਕਹਿਣਾ ਜਿੱਥੇ ਜਾਏ ਪੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ। ਜਿੱਥੇ ਬਾਣੀ ਇੰਨੀ ਪੜ੍ਹੀ ਜਾਂਦੀ ਹੈ ਉਹ ਥਾਨ ਸੁਹਾਵਾ ਕਿਉਂ ਨੂੰ? ਇੰਨਾ ਲੋਕਾਂ ਦਾ ਤਪ ਆ, ਇੰਨੀ ਸ਼ਰਧਾ ਏ, ਜੇ ਇੱਥੇ ਨਾ ਮੁਰਾਦ ਪੂਰੀ, ਕਿਤੇ ਵੀ ਤੁਸੀਂ ਪੜ੍ਹਨ ਲੱਗ ਜਾਓ, ਇਹ ਨਹੀਂ ਹੈਗਾ ਵੀ ਆਹੀ ਸਥਾਨ ਆ, ਕਿਤੇ ਵੀ ਤੁਸੀਂ ਬਾਣੀ ਬੈਠ ਕੇ ਪੜ੍ਹਨ ਲੱਗ ਜਾਓ। ਹੁਣ ਅਸੀਂ ਰੂੜੀਆਂ ਤੇ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਪੰਡਾਲਾਂ ਜਾਂਦੇ ਹਾਂ, ਉੱਥੇ ਅਸੀਂ ਮੱਥਾ ਨਹੀਂ ਟੇਕਦੇ। ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਜਾਂਦਾ, ਉਹੀ ਸਥਾਨ ਕੀ ਬਣ ਜਾਂਦਾ? ਸੁਹਾਵਾ ਬਣ ਜਾਂਦਾ। ਇਹ ਤਾਂ ਮੰਨਦੇ ਹੋ? ਬਸ ਆਹੀ ਗੱਲ ਆ ਜੀ ਮੇਰੀ ਜਣ ਦੀ ਮਨ ਦੀ ਇਹ ਆ। ਬਾਕੀ ਤੁਹਾਨੂੰ ਕੋਈ ਬਿਆਨ ਹੋਰ ਕੁਛ ਲਊ ਦਊਗਾ, ਮੇਰੇ ਤਾਂ ਸਿੱਧੇ ਜਿਹੇ ਬਿਆਨ ਨੇ ਵੀ ਜਿੱਥੇ ਮੇਰੇ ਸਤਿਗੁਰਾਂ ਦੀ ਬਾਣੀ ਪੜ੍ਹਨ ਲੱਗ ਜਾਂਦੇ ਆ, ਕਿਤੇ ਵੀ ਘਰੇ ਪੜ੍ਹਨ ਲੱਗ ਜਾਓ ਸ਼ਰਧਾ ਰੱਖ ਕੇ। ਯਾਰ ਇੱਥੇ ਤਾਂ ਇੰਨੀ ਸੰਗਤ ਪੜ੍ਹਦੀ ਆ, ਇੰਨੀ ਸੰਗਤ ਦੇ ਵਿੱਚ ਸ਼ਰਧਾ ਨਹੀਂ ਪੂਰੀ ਹੋਊਗੀ, ਫਿਰ ਉੱਥੇ ਹੋਰ ਕਿੱਥੇ ਹੋਊਗੀ?
ਸੋ ਹੋਰ ਵੀ ਤੁਹਾਡੀ ਜਿਹੜੀ ਸੰਗਤ ਨਾਲ ਗੱਲਬਾਤ ਕਰਵਾਵਾਂਗੇ ਕਿ ਕਿਸ ਤਰੀਕੇ ਨਾਲ ਇੰਨੀ ਭੀੜ, ਇੰਨਾ ਇਕੱਠ, ਤੁਸੀਂ ਮੌਸਮ ਦੇਖ ਸਕਦੇ ਹੋ, ਗਰਮੀ ਇੰਨੀ ਹੈ, ਫਿਰ ਵੀ ਸੰਗਤ ਜਿਹੜੀ ਆ ਉਹ ਹੁੰਮ ਹੁਮਾ ਕੇ ਇੱਥੇ ਪਹੁੰਚਦੀ ਹੈ। ਚੌਪਹਿਰਾ ਸਾਹਿਬ ਇੱਥੇ ਕੱਟਣ ਆਉਂਦੀ ਹੈ ਸੰਗਤ, ਇੰਨੀ ਗਰਮੀ ਹੈ, ਇੰਨੀ ਧੁੱਪ ਹੈ, ਫਿਰ ਵੀ ਸੰਗਤ ਬੜੀ ਦੂਰੋਂ ਦੂਰੋਂ ਆਉਂਦੀ ਹੈ। ਕੀ ਮਾਨਤਾ ਇੱਥੋਂ ਦੀ?
ਮਾਨਤਾ ਕੋਈ ਖਾਸ ਨਹੀਂ ਹੈਗੀ, ਮਾਨਤਾ ਇਹ ਮਨ ਦੀ ਸ਼ਰਧਾ ਵਾ। ਜਿੱਥੇ ਮਨ ਦੀ ਸ਼ਰਧਾ ਟਿਕ ਜਾਂਦੀ ਉੱਥੇ ਬਾਬੇ ਦੇ ਬਾਰੇ ਨਿਆਰੇ ਹੋ ਜਾਂਦੇ ਆ।
ਤੁਸੀਂ ਵੀ ਆਉਂਦੇ ਹੋ ਇੱਥੇ?
ਮੈਂ ਸਵੇਰ ਦੇ ਟਾਈਮ ਮੱਥਾ ਟੇਕ ਕੇ ਆਪਣੇ ਕੰਮ ਤੇ ਚਲਾ ਜਾਂਦਾ ਬਸ।
ਤੇ ਜਿਹੜੀ ਸੰਗਤ ਇੱਥੇ ਆਉਂਦੀ ਹੈ, ਸੁਣਿਆ ਕਿ ਇੱਥੇ ਬੜਿਆਂ ਦੇ ਕਹਿੰਦੇ ਵੀ ਬਿਮਾਰੀਆਂ ਵੀ ਠੀਕ ਹੁੰਦੀਆਂ ਨੇ ਲੋਕਾਂ ਦੀਆਂ, ਜਿਹੜੀਆਂ ਮਨ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਜਿਹੜੇ ਮਨ 'ਤੇ ਧਾਰ ਕੇ ਆਉਂਦਾ ਬੰਦਾ ਕਿਤੇ ਵੀ ਚਲਾ ਜਾਵੇ, ਉਹ ਹਮੇਸ਼ਾ ਹੀ ਉੱਥੋਂ ਮੰਨਤ ਪੂਰੀ ਹੁੰਦੀ ਹੈ ਕਿ ਉੱਥੇ ਗੁਰੂ ਨਾਨਕ ਦੇਵ ਆ ਵਾਸਾ ਹੈਗਾ।
ਇੱਥੇ ਜਿਵੇਂ ਤੁਸੀਂ ਹੁਣ ਆਪ ਮੰਨਦੇ ਹੋਗੇ, ਇੱਥੇ ਗੁਰੂ ਸਾਹਿਬ ਆਪ ਪ੍ਰਕਾਸ਼ਮਾਨ ਹੁੰਦੇ ਨੇ, ਜੋ ਸੰਗਤ ਇੰਨੀ ਇੱਥੇ ਪਾਠ ਕਰਦੀ ਹੈ।
ਜੀ, 24 ਘੰਟੇ ਗੁਰਦੁਆਰਾ ਖੁੱਲ੍ਹਾ ਹੁੰਦਾ ਜੀ।
ਕਿੰਨੀ ਸੰਗਤ ਜਿਹੜੀ ਹੈ ਕਿ ਕਿੰਨੀ ਕੁ ਦੂਰੋਂ ਦੂਰੋਂ ਜਿਹੜੀ ਸੰਗਤ ਇੱਥੇ ਆਉਂਦੀ ਹੈ?
ਮੇਰੇ ਖਿਆਲ ਪੂਰਾ ਲੁਧਿਆਣਾ 99% ਆਉਂਦਾ। ਚੁਪਹਿਰੇ ਹੋਰ ਵੀ ਬੁੱਧਵਾਰ ਲੱਗਦੇ ਨੇ ਕਿਤੇ, ਉੱਥੋਂ ਵੀ ਸੰਗਤ ਕੱਟ ਕੇ ਇੱਥੇ ਆ ਜਾਂਦੀ ਹੈ।
ਬਾਪੂ ਜੀ, ਇੰਨੀ ਗਰਮੀ ਦੇ ਵਿੱਚ ਤੁਸੀਂ ਆਏ ਹੋ ਇੱਥੇ ਗੁਰਦੁਆਰਾ ਸਾਹਿਬ,
ਬੋਲਿਆ ਨਹੀਂ ਜਾਂਦਾ।
ਕੀ ਹੋਇਆ ਸੀ?
ਹਾਂ, ਬੋਲਿਆ ਨਹੀਂ ਜਾਂਦਾ। ਇਹਨਾਂ ਦਾ ਅਟੈਕ ਆ ਗਿਆ ਸੀਗਾ ਪੈਰਾਲਾਈਜ਼ ਦਾ।
ਅੱਛਾ,
ਉਹ ਦਿਮਾਗ ਜਿਹੜਾ ਨਾ ਕੰਮ ਨਹੀਂ ਕਰਦਾ ਹੈਗਾ ਉਹਨਾਂ, ਤੇ ਉਹਦੇ ਵਿੱਚ ਥੱਗੇ ਹੋ ਗਏ ਸੀ ਨਾ, ਜਿਹੜੇ 'ਚ ਖੂਨ ਜੰਮ ਜਾਂਦਾ, ਮਤਲਬ ਆਕਸੀਜਨ ਨਹੀਂ ਮਿਲਦੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ ਦਾ
ਤੇ ਫਿਰ ਤੁਸੀਂ ਡਾਕਟਰ ਦੀ ਥਾਂ ਤੇ ਤੁਸੀਂ ਇੱਥੇ ਆ ਗਏ?
ਅਸੀਂ ਮੰਨਦੇ ਮਹਾਰਾਜ ਨੂੰ ਪਹਿਲਾਂ।
ਡਾਕਟਰ ਕੋਲੇ ਗਏ ਸੀ?
ਡਾਕਟਰ ਕੋਲ ਗਏ, ਦਵਾਈ ਚਾਲੂ ਆ, ਉਹ ਜ਼ਿੰਦਗੀ ਭਰ ਚੱਲਣੀ ਦਵਾਈ ਸਰਦਾਰ ਜੀ ਦੀ।
ਅੱਛਾ, ਹਾਂਜੀ ਹਾਂਜੀ। ਤੇ ਇੱਥੇ ਆ ਕੇ ਫਰਕ ਪਿਆ ਫਿਰ?
ਹਾਂ, ਸਾਡੇ ਬਹੁਤ ਜ਼ਿਆਦਾ।
ਕਿੰਨੀ ਕੁ ਸ਼ਰਧਾ ਇੱਥੇ?
ਜਿੱਦਣ ਨਾ ਆਈਏ ਤਾਂ ਲੱਗੂਗਾ ਕਿ ਤੜਫਦਾ ਦਿਲ ਵੀ, ਚਾਹੇ ਮੱਥਾ ਹੀ ਅਸੀਂ ਟੇਕ ਕੇ ਆਈਏ।
ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਇੱਥੇ ਆ ਰਹੇ ਹੋ, ਚਾਹੇ ਮੀਂਹ ਪੈਂਦਾ ਹੋਵੇ, ਗਰਮੀ ਹੋਵੇ, ਕੁਝ ਵੀ ਹੋਵੇ,
ਹਾਂਜੀ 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 ਹਾਂਜੀ, ਅਸੀਂ ਕੋਸ਼ਿਸ਼ ਪੂਰੀ ਕਰਦੇ ਹਾਂ।
ਬਾਬਾ ਦੀਪ ਸਿੰਘ ਦੀ ਕਿਰਪਾ ਹੁੰਦੀ ਹੈ ਪੂਰੀ।
ਹਾਂਜੀ ਹਾਂਜੀ, ਬਿਲਕੁਲ ਹੁੰਦੀ ਹੈ। ਮਨ ਵਿੱਚ ਇਹ ਸਾਨੂੰ ਹੈਗਾ, ਅਸੀਂ ਜ਼ਰੂਰ ਆਉਂਦੇ ਹਾਂ, ਹੁੰਦੀ ਹੈ, ਇਹ ਦਿਲੋਂ ਆ ਬੇਟੇ, ਹੋਰ ਕੁਛ।
ਕਿੰਨੀ ਸੰਗਤ ਇੱਥੇ ਬੜੀ ਦੂਰੋਂ ਦੂਰੋਂ ਕਹਿੰਦੇ ਆਉਂਦੀ ਹੈ।
ਬਹੁਤ ਜਗਰਾਉਂ ਤੋਂ ਆਉਂਦੀ ਆ ਸੰਗਤ, ਸਾਡੇ ਉੱਧਰੋਂ ਰਾਹੋਂ ਰੋਡ ਤੋਂ ਆਉਂਦੀ ਆ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ।
ਇੰਨੀ ਗਰਮੀ ਹੈ ਇੱਥੇ, ਸੰਗਤ ਇੰਨੀ ਜ਼ਿਆਦਾ ਜਿਹੜੀ ਫਿਰ ਵੀ ਮੌਜੂਦ ਹੈ ਇੱਥੇ, ਬਾਬਾ ਦੀਪ ਸਿੰਘ ਦੀ ਕਿਰਪਾ ਹੁੰਦੀ ਹੈ। ਇੱਥੇ ਸੰਗਤ ਇੰਨੀ ਦੂਰੋਂ ਦੂਰੋਂ ਕਿਉਂ ਆਉਂਦੀ ਹੈ?
ਚੁੱਪੇ ਬਾਬਾ ਜੀ ਇੱਥੇ ਚੁਪਹਿਰਾ ਕੱਟਣ ਆਉਂਦੇ ਨੇ ਬਾਬਾ ਜੀ ਦਾ। ਅਤੇ ਜਿਹੜੇ ਸੰਗਤਾਂ ਆਪਣੇ ਮੂੰਹੋਂ ਮੁਰਾਦਾਂ ਮੰਗਦੇ, ਉਹਨਾਂ ਦੇ ਪੂਰੀਆਂ ਹੁੰਦੀਆਂ ਨੇ। ਇਸ ਕਰਕੇ ਸ਼ਰਧਾ ਬਹੁਤ ਹੈ, ਇਸ ਕਰਕੇ ਆਉਂਦੇ ਨੇ।
ਤੁਹਾਡੀ ਕੋਈ ਮੁਰਾਦ ਕਦੇ ਪੂਰੀ ਹੋਈ ਹੈ?
ਹਾਂਜੀ, ਪੂਰੀ ਬਹੁਤ ਕੁਛ ਹੋਇਆ ਪੂਰਾ। ਸਾਡੀ ਸ਼ਰਧਾ ਬਹੁਤ ਜ਼ਿਆਦਾ ਇਹਨਾਂ ਤੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ?
ਸਾਨੂੰ 2-3 ਸਾਲ ਹੋ ਗਏ ਨੇ ਆਉਂਦੇ ਆ।
ਮਤਲਬ ਬਾਰਿਸ਼ ਪੈਂਦੀ ਹੋਵੇ, ਮੀਂਹ ਹੋਵੇ, ਕੁਝ ਵੀ ਹੋਵੇ, ਇੰਨੀ ਗਰਮੀ ਦੇ ਵਿੱਚ ਵੀ ਜਿਹੜਾ ਤੁਸੀਂ ਸੇਵਾ ਕਰ ਰਹੇ ਹੋ, ਪਾਣੀ ਦੀ, ਜਲ ਦੀ ਸੇਵਾ ਕਰ ਰਹੇ ਹੋ ਇੱਥੇ ਇਸ ਥਾਂ ਤੇ ਬਾਬਾ ਦੀਪ ਸਿੰਘ ਦੀ ਜਗ੍ਹਾ ਦੇ ਉੱਪਰ, ਕਿਹੜੀ ਚੀਜ਼ ਤੁਸੀਂ ਕਦੇ ਮੰਗੀ ਜਿਹੜੀ ਪੂਰੀ ਹੋਈ?
ਹਾਂਜੀ ਹਾਂਜੀ, ਅਸੀਂ ਆਉਣਾ ਹੀ ਆਉਣਾ ਹੀ ਆਉਣਾ ਹੈ। ਸਾਨੂੰ ਸਭ ਕੁਝ ਮਿਲਿਆ ਹੋਵੇ, ਜੋ ਵੀ ਮੰਗਿਆ ਹੋਵੇ। ਸਾਡੇ ਕੋਲ ਮਕਾਨ, ਸਾਨੂੰ ਬਾਬਾ ਨੇ ਮਕਾਨ ਤੇ ਸਭ ਕੁਝ ਦਿੱਤਾ ਬਾਬਾ ਜੀ ਨੇ, ਬਹੁਤ ਬਹੁਤ ਕੁਝ ਦਿੱਤਾ ਹੋਵੇ।
ਕਿੱਥੋਂ ਕਿੱਥੋਂ ਆਉਂਦੀ ਹੈ ਸੰਗਤ?
ਬਹੁਤ ਦੂਰੋਂ ਦੂਰੋਂ।
ਮਤਲਬ ਲੁਧਿਆਣੇ ਤੋਂ ਬਾਹਰੋਂ ਵੀ ਆਉਂਦੀ ਹੈ ਸੰਗਤ?
ਹਾਂਜੀ ਹਾਂਜੀ, ਬਾਹਰੋਂ ਵੀ ਆਉਂਦੀ।
ਕਿੰਨੇ ਵਜੇ ਸ਼ੁਰੂ ਹੁੰਦਾ ਇੱਥੇ ਸਵੇਰੇ?
12 ਵਜੇ ਸਵੇਰੇ, 4 ਵਜੇ ਤੱਕ।
12 ਵਜੇ ਸ਼ੁਰੂ ਹੁੰਦਾ, ਕਿੰਨੇ ਵਜੇ ਤੱਕ? ਕਿਹੜਾ ਕਿਹੜਾ ਪਾਠ ਹੁੰਦਾ
ਜਪਜੀ ਸਾਹਿਬ ਦੇ ਦੋ ਪਾਠ, ਸੁਖਮਨੀ ਸਾਹਿਬ ਦਾ ਇੱਕ ਪਾਠ, ਜਪਜੀ ਸਾਹਿਬ ਦੇ ਪੰਜ ਪਾਠ, ਚੌਪਈ ਸਾਹਿਬ ਦੇ ਦੋ ਤੇ ਉਹਦਾ ਸੁਖਮਨੀ ਸਾਹਿਬ ਇੱਕ ਪਾਠ।
ਸੁਖਮਨੀ ਸਾਹਿਬ ਦਾ? ਜੀ ਦੇਖ ਰਹੇ ਆ ਕਿ ਇੰਨੀ ਗਰਮੀ ਹੈ ਇੱਥੇ, ਪਸੀਨੋ ਪਸੀਨੀ ਹੋਇਆ ਪਿਆ ਹਰ ਇੱਕ ਜਣਾ, ਫਿਰ ਵੀ ਇੰਨੀ ਸੰਗਤ ਇੱਥੇ ਪਹੁੰਚਦੀ ਹੈ। ਕੀ ਸ਼ਰਧਾ ਇੱਥੋਂ ਦੀ?
ਵਾਹਿਗੁਰੂ, ਸਭ ਨਾਲ ਪਹਿਲੇ ਸਾਰੀ ਸੰਗਤ ਨੂੰ ਗੁਰੂ ਪਿਆਰੀ ਸਾਧ ਸੰਗਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੁੱਧਵਾਰ ਦਾ ਦਿਨ, ਧੰਨ ਧੰਨ ਬਾਬਾ ਦੀਪ ਸਿੰਘ ਦਾ ਅੱਜ ਦਿਨ ਹੈ ਜੀ, ਚੁਪਹਿਰਾ ਸਾਹਿਬ ਹੈ।
ਜੋ ਲੁਧਿਆਣਾ ਵਿਖੇ ਸਾਰੀ ਸੰਗਤ ਰਲ ਮਿਲ ਕੇ ਸ਼ਹਿਰ ਨਿਵਾਸੀ ਸਾਰੇ ਮਨਾ ਰਹੇ ਨੇ ਜੀ। ਇਹ ਸਭ ਗੁਰੂ ਦਾ ਪਿਆਰ ਹੈ ਜੀ। ਇਹ ਗੁਰੂ ਦੀ ਸੰਗਤ ਹੈ ਜੋ ਗੁਰੂ ਦੀ ਗੋਦ ਵਿੱਚ ਬੈਠੀ ਹੈ। ਆਪਾਂ ਨੂੰ ਘਰੇ ਗਰਮੀ ਲੱਗ ਸਕਦੀ ਹੈ, ਪਰ ਗੁਰੂ ਦੀ ਗੋਦ ਵਿੱਚ ਗਰਮੀ ਨਹੀਂ ਲੱਗ ਸਕਦੀ। ਭਾਵੇਂ 46 ਡਿਗਰੀ ਤਾਪਮਾਨ ਹੈ, ਚਾਹੇ 48 ਜਾਂ ਭਾਵੇਂ ਕੱਲ੍ਹ ਨੂੰ 50 ਵੀ ਹੋ ਜਾਏਗਾ, ਐਦੂ ਵੱਧ ਤੁਹਾਨੂੰ ਰਸ਼ ਮਿਲੇਗਾ, ਐਦੂ ਘੱਟ ਰਸ਼ ਨਹੀਂ ਮਿਲੇਗਾ। ਇਹ ਗੁਰੂ ਦਾ ਪਿਆਰ ਹੈ, ਗੁਰੂ ਦੀ ਸੰਗਤ ਹੈ ਜੀ, ਸ਼ਰਧਾ ਹੈ ਜੀ।
ਇੱਥੇ ਸੁਣਿਆ ਕਿ ਇੱਥੇ ਜਿਹੜੀ ਕਿਸੇ ਦੀ ਕੋਈ ਮੁਰਾਦ ਹੁੰਦੀ ਹੈ, ਉਹ ਪੂਰੀ ਹੁੰਦੀ ਹੈ, ਸੱਚ ਹੈ ਗੱਲ ਇਹ?
ਇਹ ਬਿਲਕੁਲ 101% ਸੱਚ ਹੈ ਜੀ। ਜੋ ਕੁਛ ਡਾਕਟਰ ਨਹੀਂ ਕਰ ਸਕਦੇ, ਜੋ ਕੁਛ ਵੱਡੇ ਵੱਡੇ ਵਿਗਿਆਨਿਕ ਨਹੀਂ ਕਰ ਸਕਦੇ, ਉਹ ਬਾਬਾ ਦੀਪ ਸਿੰਘ ਆਣ ਕੇ ਇੱਥੇ ਕਰ ਦਿੰਦਾ। ਬਹੁਤ ਦੂਰੋਂ ਜਿਹੜਾ ਵਿਦੇਸ਼ਾਂ ਚੋਂ, ਸ਼ਹਿਰਾਂ ਚੋਂ, ਕਈ ਕਈ ਇਲਾਕਿਆਂ ਚੋਂ ਜਿਹੜੀ ਸੰਗਤ ਜਿਨ੍ਹਾਂ ਦੇ ਕਈ ਕਈ ਕੈਂਸਰ ਠੀਕ ਨਹੀਂ ਹੁੰਦੇ, ਜਿਨ੍ਹਾਂ ਦੇ ਡਾਕਟਰ ਜਵਾਬ ਦੇ ਚੁੱਕੇ ਨੇ, ਉਹ ਇਹ ਸਭ ਤੋਂ ਵੱਡਾ ਡਾਕਟਰ ਹੈ ਜਿਹਦੇ ਘਰ ਹਮੇਸ਼ਾ 24 ਘੰਟੇ ਤੁਸੀਂ ਜਦੋਂ ਵੀ ਆਓਗੇ ਤੁਹਾਨੂੰ ਇੱਥੇ ਹਮੇਸ਼ਾ ਰਸ਼ ਮਿਲੇਗਾ ਜੀ ਤੇ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਸ਼ਰਧਾ ਹੈ ਜੀ ਇੱਥੇ।
ਅੱਖੀਂ ਤੁਹਾਡਾ ਦੇਖਿਆ ਕੋਈ ਹੈਗਾ ਇਦਾਂ ਦਾ ਇਨਸੀਡੈਂਟ ਕਿ ਜਿਹੜਾ ਬੰਦਾ ਕੋਈ ਬਿਮਾਰ ਸੀ ਬਹੁਤ ਜ਼ਿਆਦਾ, ਇੱਥੇ ਆ ਕੇ ਠੀਕ ਹੋਇਆ ਹੋਵੇ?
ਹਾਂਜੀ ਬਿਲਕੁਲ ਜੀ, ਇੱਥੇ ਕੈਂਸਰ ਵਾਲੇ ਬੰਦੇ ਬਹੁਤ ਜ਼ਿਆਦਾ ਠੀਕ, ਜਿਨ੍ਹਾਂ ਦੇ ਡਾਕਟਰਾਂ ਨੇ ਜਵਾਬ ਦਿੱਤੇ ਸੀ ਵੀ ਇੱਥੇ ਤੁਹਾਨੂੰ ਜਵਾਬ ਹੈ ਜੀ ਤੁਹਾਡਾ ਥੋੜ੍ਹੇ ਦਿਨ ਹੈ, ਉਹ ਇੱਥੇ ਆਣ ਕੇ ਬੁੱਧਵਾਰ ਨੂੰ ਚੁਪਹਿਰਾ ਕਰਦੇ ਨੇ ਆਪਣਾ ਪੂਰਾ ਚੁਪਹਿਰਾ ਸਵੇਰ ਤੋਂ ਲੈ ਕੇ ਸਵੇਰੇ 12 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ ਜੋ ਚੁਪਹਿਰਾ ਸਾਹਿਬ ਲੱਗਦੇ ਨੇ, ਜਿਹੜਾ ਉਹਨਾਂ ਦੇ ਇੱਕ ਵੀ ਚਾਹੇ ਦੋ ਵੀ ਜਿੰਨੇ ਵੀ ਉਹ ਚੁਪਹਿਰੇ ਕਰਦੇ ਨੇ ਉਹਨਾਂ ਦੀ ਹਾਜ਼ਰੀ ਲੱਗ ਜਾਂਦੀ ਹੈ। ਜੋ ਵੀ ਉਹਨਾਂ ਦੀ ਸ਼ਰਧਾ ਭਾਵਨਾ ਦੁੱਖ ਸੁੱਖ ਬਾਬਾ ਦੀਪ ਸਿੰਘ ਕੋਲ ਖੜ੍ਹ ਕੇ ਸੁਣਦੇ ਨੇ ਜੀ, ਸਭ ਠੀਕ ਹੋ ਕੇ ਗਏ ਨੇ ਜੀ ਇੱਥੋਂ ਦੇ।
ਕਿੰਨਾ ਟਾਈਮ ਇੱਥੇ ਆਉਣਾ ਪੈਂਦਾ ਹੈ ਇਸ ਚੁਪਹਿਰਾ ਸਾਹਿਬ ਦੇ ਵਾਸਤੇ?
ਇਹ ਤੁਹਾਡੀ ਸ਼ਰਧਾ ਹੈ ਜੀ। ਜਦੋਂ ਤੁਸੀਂ ਇੱਥੇ ਪਹਿਲੀ ਗੱਲ ਤੇ ਜਿਹੜਾ ਵੀ ਬੰਦਾ ਠੀਕ ਹੋ ਗਿਆ ਉਹ ਪੱਕਾ ਹੀ ਸਮਝੋ ਲੱਗ ਗਿਆ ਜੀ। ਉਹ ਸਗੋਂ 4 ਬੰਦੇ ਕੀ 10 ਬੰਦੇ ਕੀ ਹੋਰਾਂ ਨੂੰ ਲੈ ਕੇ ਆਉਂਦਾ। ਸਾਰੀ ਗੁਰੂ ਦੀ ਸੰਗਤ ਹੈ ਜੀ, ਗੁਰੂ ਦਾ ਪਿਆਰ ਹੈ।
ਤੁਸੀਂ ਬਾਈ ਪ੍ਰੋਫੈਸ਼ਨ ਉਹਦਾ ਜੌਬ ਕਰਦੇ ਹੋ, ਕੰਮ ਕਰਦੇ ਹੋ ਆਪਣਾ,
ਮੇਰਾ ਆਪਣਾ ਬਿਜ਼ਨਸ ਹੈ ਜੀ, ਮੇਰੀ ਚੱਕੀ ਆਟੇ ਦੀ ਜੀ।
ਤੇ ਤੁਸੀਂ ਫਿਰ ਵੀ ਇੱਥੇ ਜਿਹੜੀ ਸੰਗਤ ਦੀ ਜੋੜਿਆਂ ਦੀ ਸੇਵਾ ਕਰ ਰਹੇ ਹੋ।
ਇਹ ਸਭ ਗੁਰੂ ਕਰਾਉਂਦਾ ਜੀ, ਅਸੀਂ ਨਹੀਂ ਕਰਦੇ ਜੀ। ਨਾ ਅਸੀਂ ਆਉਂਦੇ ਹਾਂ ਜੀ, ਨਾ ਅਸੀਂ ਹੁਣ ਸਾਡੇ ਕੋਲ ਕਈ ਕਈ ਵਾਰੀ ਨਾਗੇ ਹੋ ਜਾਂਦੇ ਨੇ, ਸਾਨੂੰ ਇੱਥੇ ਪੁੱਛਦੇ ਤੁਸੀਂ ਕਿਉਂ ਨਹੀਂ ਆਏ? ਮੈਂ ਕਿਹਾ ਗੁਰੂ ਦਾ ਹੁਕਮ ਹੈ ਜੀ। ਇਨਸਾਨ ਕਦੀ ਵੀ ਨਹੀਂ ਆ ਸਕਦਾ। ਜੋ ਆਪਾਂ ਕਹਿੰਦੇ ਆਪਾਂ ਕੱਲ੍ਹ ਜਾਣਾ ਵੈ, ਕੱਲ੍ਹ ਦਾ ਕੁਝ ਨਹੀਂ ਪਤਾ, ਇਹ ਸਭ ਬਾਬਾ ਦੀਪ ਸਿੰਘ ਨੂੰ ਪਤਾ। ਉਹ ਬੁਲਾਉਂਦੇ ਨੇ, ਉਹ ਸੇਵਾ ਕਰਾਉਂਦੇ ਨੇ, ਇਨਸਾਨ ਨਹੀਂ ਸੇਵਾ ਕਰਦਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ?
ਮੈਨੂੰ ਇੱਥੇ ਆਉਂਦੇ ਨੇ ਘੱਟੋ ਘੱਟ ਜੀ 5 ਸਾਲ ਹੋ ਗਏ ਨੇ ਜੀ।
5 ਸਾਲ ਤੋਂ ਲਗਾਤਾਰ ਆ ਰਹੇ ਹੋ।
ਹਾਂਜੀ, ਲਗਾਤਾਰ ਜੀ।
ਸੋ ਇਹ ਤੁਸੀਂ ਦੇਖ ਸਕਦੇ ਹੋ ਸੰਗਤ ਦਾ ਪਿਆਰ ਬਾਬਾ ਦੀਪ ਸਿੰਘ ਜੀ ਪ੍ਰਤੀ। ਕਹਿੰਦੇ ਹਰ ਇੱਕ ਗੱਲ ਜਿਹੜੀ ਹੈ ਮਨ ਦੀ ਪੂਰੀ ਹੁੰਦੀ ਹੈ, ਜੋ ਡਾਕਟਰ ਨਹੀਂ ਠੀਕ ਕਰ ਸਕਦੇ ਉਹ ਇੱਥੇ ਆ ਕੇ ਲੋਕਾਂ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ। ਇੰਨੀ ਸੇਵਾ ਭਾਵਨਾ ਕਿ ਤੁਹਾਡੇ ਹੱਥ ਤੇ ਇੱਕ ਪਾਸੇ ਪਲਸਤਰ ਲੱਗਿਆ, ਤੁਸੀਂ ਦੂਜੀ ਹੱਥ ਨਾਲ ਜਿਹੜਾ ਪੱਖੀ ਝੱਲਦੇ ਪਏ ਹੋ, ਇੱਥੇ ਆ ਕੇ ਸੰਗਤ ਦੀ ਸੇਵਾ ਕਰ ਰਹੇ ਹੋ, ਕੀ ਭਾਵਨਾ ਤੁਹਾਡੀ?
ਬਸ ਜੀ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਆ, ਉਹਨਾਂ ਸਦਕੇ ਤੁਰੇ ਫਿਰਦੇ ਆ। ਇਹਦਾ ਤਾਂ ਪਤਾ ਹੀ ਨਹੀਂ ਲੱਗਦਾ ਸੱਟ ਤਾਂ ਵੱਜੀ ਹੋਈ ਹੈ, ਬਸ ਸੇਵਾ ਕਰੀਦੀ ਹੈ, ਬਸ ਹੋਈ ਹੈ।
ਇੰਨੀ ਗਰਮੀ ਆ, ਧੁੱਪ ਹੈ, ਪਸੀਨੋ ਪਸੀਨੀ ਹੋਏ ਪਏ ਨੇ ਸਾਰੇ ਜਣੇ, ਫਿਰ ਵੀ ਇੱਥੇ ਇੰਨੀ ਸੰਗਤ ਹੁੰਮ ਹੁਮਾ ਕੇ ਪਹੁੰਚਦੀ ਹੈ, ਕੀ ਮਹੱਤਤਾ ਇਸ ਸਥਾਨ ਦੀ?
ਮੱਥਾ ਜੀ ਦੇਖੋ, ਜਿਹੜੇ ਸੱਚੇ ਦਿਲ ਨਾਲ ਇੱਥੇ ਆਣ ਕੇ ਮੱਥਾ ਟੇਕਦੇ ਆ, ਉਹਨਾਂ ਕੋਲ ਬਾਬਾ ਦੀਪ ਸਿੰਘ ਜੀ ਕੋਲ ਮੰਨਦੇ ਆ ਸੱਚੇ ਦਿਲ ਨਾਲ, ਸਭ ਨੂੰ ਮਿਲਦਾ। ਸਾਰੇ ਆਣ ਕੇ ਤਾਂ ਹੀ ਇੱਥੇ ਆਣ ਕੇ ਚੁਪਹਿਰਾ ਕੱਟਦੇ ਆ।
ਤੁਹਾਨੂੰ ਕਦੇ ਕੁਝ ਇਦਾਂ ਦਾ ਹੋਇਆ ਕਿ ਤੁਸੀਂ ਮਨ 'ਚ ਕੋਈ ਆਸ ਲੈ ਕੇ ਆਏ ਹੋ, ਤੁਹਾਡੀ ਇੱਥੇ ਪੂਰੀ ਹੋਈ ਹੋਵੇ?
ਸਾਨੂੰ ਤਾਂ ਸਾਰਾ ਕੁਝ ਬਾਬਾ ਜੀ ਇੱਥੋਂ ਹੀ ਮਿਲਿਆ, ਸਭ ਕੁਝ ਇੱਥੋਂ ਮਿਲਿਆ ਸਾਨੂੰ।
ਤੁਸੀਂ ਹਰ ਵਾਰੀ ਆਉਂਦੇ ਹੋ ਇੱਥੇ?
ਹਾਂਜੀ, ਹਰ ਬੁੱਧਵਾਰ ਆਈਦਾ, ਐਤਵਾਰ ਆਈਦਾ ਜੀ ਇੱਥੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਮੈਨੂੰ ਘੱਟੋ ਘੱਟ ਨਹੀਂ 2 ਸਾਲ ਤੋਂ ਉੱਤੇ ਹੋ ਗਏ ਬਾਬਾ ਜੀ।
ਅੱਛਾ।
ਹਾਂਜੀ।